ਸਿੱਖ ਧਰਮ ਦੀ ਇੱਕ ਮਰਿਆਦਾ ਆ ਉਹ ਮਰਿਆਦਾ ਦੀ ਇਕਰਾਮਕਾਰ ਵੀ ਆ ਤੇ ਰਾਮਕਾਰ ਕੀ ਆ ਵੀ ਉਹਦੇ ਚ ਕੋਈ ਨਕਲੀ ਕਰੈਕਟਰ ਜਾਂ ਨਕਲੀ ਕੋਈ ਦਿਖਾਇਆ ਨਹੀਂ ਜਾ ਸਕਦਾ ਉਹਨਾਂ ਨੇ ਹਮਾਕਤ ਕੀਤੀ ਆ ਵੀ ਉਹ ਸਾਰਾ ਜਿਹੜਾ ਆ ਉਹ ਨਕਲੀ ਪੰਚਿਆ ਕਰਕੇ ਤੇ ਆਪਣਾ ਫਾਰ ਦਾ ਪਰਪਸ ਆਫ ਫਿਲਮ ਜਿਹੜਾ ਉਹਨ ਕੀਤਾ ਇਹੋ ਜਿਹਾ ਕਦੇ ਵੀ ਸਿੱਖ ਧਰਮ ਨੇ ਨਾ ਕਦੇ ਲੋਕ ਕੀਤਾ ਸਿੰਘ ਸਾਹਿਬਾਂ ਨੇ ਵੀ ਉਹਦੀ ਬਹੁਤ ਜ਼ੋਰ ਨਾਲ ਮੰਨ ਲਓ ਕਹ ਲਓ ਤੁਸੀਂ ਰੋਸ ਪ੍ਰਗਟ ਕੀਤਾ ਪਰ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਤੇ ਮੇਰੇ ਵੱਲੋਂ ਵੀ ਆਇਆ ਤੇ ਸਾਡੀਆਂ ਸਿੱਖ ਪਰੰਪਰਾਵਾਂ ਦੇ ਅਨੁਕੂਲ ਨਹੀਂ ਗਾ ਇਹ ਇਸ ਕਰਕੇ ਮੈਂ ਬਾਕਿਆਂ ਨੂੰ ਵੀ ਬੇਨਤੀ ਕਰਦਾ ਹਾਂ ਪਰ ਚਲੋ ਇਹਨਾਂ ਨੇ ਕੀਤੀ ਆ ਇਹਨਾਂ ਨੂੰ ਵੀ ਸਾਠ ਤਾੜਨਾ ਜਾਂ ਸਿੰਘ ਸਾਹਿਬ ਸੱਦਣਗੇ ਵੀ ਪਰ ਮੈਂ ਆਪਣੇ ਤੌਰ ਤੇ ਵੀ ਕਹਿ ਸਕਦਾ ਉਹ ਇਹੋ ਜਿਹੇ ਪਰੰਪਰਾਵਾਂ ਪਾ ਕੇ ਸਿੱਖ ਧਰਮ ਦੀਆਂ ਜਿਹੜੀਆਂ ਬਲੱਖਣ ਦੀਆਂ ਆ ਉਹਨਾਂ ਨੂੰ ਡੈਮੇਜ ਕਰਨ ਦਾ ਯਤਨ ਨਾ ਕਰੋ ਪ੍ਰਧਾਨ ਸਾਹਿਬੀ ਕਿ ਜੋਗਾ ਗਰਲ ਵੱਲੋਂ ਜਿਹੜਾ ਆਪਣਾ ਉਹ ਬਹੁਤ ਬਹੁਤ ਹੋ ਚੁੱਕਾ ਦੇਖੋ ਉਹਨੂੰ ਆਪਣਾ ਆਪਣਾ ਦਰਜੋਨੇ ਕਰਾਇਆ ਠੀਕ ਆ ਉਹ ਕਿਉਂਕਿ ਲਾਅ ਦੀ ਪ੍ਰਕਿਰਿਆ ਆ ਪਾਰਟਿਆਦਾਰ ਜੀ ਆ ਬਿਆਨ ਕਰਨਾ ਪੁਲਿਸ ਨੇ ਉਹ ਆਪਣਾ ਉਹਨਾਂ ਦਾ ਸਿੱਤ ਮੈਂ ਵੈਸੇ ਉਹਦਾ ਮੈਂ ਤੁਹਾਨੂੰ ਦੱਸ ਦਿਆਂ ਬਿਆਨ ਕਦੇ ਵੀ ਨਹੀਂ ਮੁਲਜ਼ਮਤੇ ਹੁੰਦੇ ਹੁੰਦੇ 313 ਦੀ ਸਟੇਟਮੈਂਟ ਹੁੰਦੀ ਹੁੰਦੀ ਆ ਪਰ ਚਲੋ ਜੇ ਪੁਲਿਸ ਨੇ ਉਹਨੂੰ ਜੁਆਇਨ ਕਰਾਇਆ ਉਹਦੀ ਆਪ ਦੀ ਮਰਦਾਨਾ ਸਾਹਿਬ ਇੱਕ ਸਿੰਘ ਨਾ ਜਿਹੜਾ ਇੱਕ ਨਵੇਂ ਕਾਨੂੰਨ ਤਹਿ ਜਿਹੜੀ ਉੱਤੇ ਕਾਰਵਾਈ ਕੀਤੀ ਗਈ ਉਹਦਾ ਮੈਂ ਆਲਰੇਡੀ ਆਪਣੇ ਥੀਵ ਦੇ ਚੁੱਕਾ ਬਹੁਤ ਮਾੜੀ ਗੱਲ